ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sran fashion boutique ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਮੈਨੂੰ ਪੂਰੀ ਉਮੀਦ ਹੈ ਤੁਸੀਂ ਠੀਕ ਹੋਵੋਗੇ। ਅੱਜ ਆਪਾਂ ਸੂਟ ਕਿਸੇ ਦੇ ਸਟਿਚ ਕੀਤੇ ਨੇ, ਉਹਨਾਂ ਨੂੰ ਤੁਹਾਨੂੰ ਡਿਜ਼ਾਈਨ ਦਿਖਾਉਂਦੇ ਆ। ਤੇ ਆਪਣੇ ਕੋਲੇ ਆਹ ਵਾਲਾ ਪਹਿਲਾ ਸੂਟ ਹੈ। ਆ ਲਓ ਜੀ, ਇਸ ਤਰੀਕੇ ਆਪਾਂ ਇਹ ਸੂਟ ਤਿਆਰ ਕੀਤਾ। ਭੈਣਾਂ ਨੂੰ ਬੇਨਤੀ ਹੈ ਵੀ ਜਰੂਰ ਦੱਸ ਦੱਸਿਓ ਸਾਨੂੰ ਵੀ ਸਾਡਾ ਸੂਟ ਤਿਆਰ ਕੀਤਾ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ। ਆਹ ਆਪਾਂ ਬਾਜੂ ਤੇ ਲੈਸ ਲਾਈ ਆ, ਲੈਸ ਗੁੰਮ ਲਾਈ ਆ। ਆ ਲਓ ਜੀ, ਬਿਲਕੁਲ ਨਹੀਂ ਪਤਾ ਲੱਗਦਾ। ਉੱਪਰੋਂ ਆਪਾਂ ਦੋ ਕਲੀਆਂ ਪਾਈਆਂ ਨੇ। ਕਮੈਂਟ ਕਰਕੇ ਜਰੂਰ ਦੱਸਿਓ ਵੀ ਸਾਡਾ ਸੂਟ ਇਹ ਤਿਆਰ ਕੀਤਾ ਤੁਹਾਨੂੰ ਕਿਵੇਂ ਲੱਗਿਆ। ਇਹ ਤੁਹਾਨੂੰ ਪੁੱਛਣ ਵਾਸਤੇ ਵੀਡੀਓ ਬਣਾਈ ਆ ਵੀ ਤਿਆਰ ਕਰਿਆ ਸਾਡਾ ਸੂਟ ਕਿਵੇਂ ਲੱਗਿਆ। ਇਹਦੇ ਨਾਲ ਆਪਾਂ ਸਟੇਟ ਸਲਵਾਰ ਤਿਆਰ ਕੀਤੀ ਹੈ। ਆ ਲਓ ਜੀ, ਇਸ ਤਰੀਕੇ ਇਹਦੇ ਥੋੜੇ ਥੋੜੇ ਵਲ ਪੈਂਦੇ ਨੇ। ਉਸ ਤੋਂ ਪਿੱਛੋਂ ਆਪਾਂ ਆਹ ਵਾਲਾ ਸੂਟ ਤਿਆਰ ਕੀਤਾ ਜੀ। ਗਲਾ ਆਪਾਂ ਦੋਨੇ ਗਲੇ ਇਹਨਾਂ ਦੋਨਾਂ ਸ਼ਰਟਾਂ ਦੇ ਕੀਤੇ ਨੇ ਚੌਰਸ। ਆ ਲਓ ਜੀ, ਇਹਦੇ ਆਪਾਂ ਸਾਈਡ ਤੇ ਲਾਈ ਹੈ ਜੀ ਲੈਸ। ਇਹਦੇ ਨਾਲ ਬਾਟਮ ਨਹੀਂ ਉਹਨਾਂ ਨੇ ਤਿਆਰ ਕਰਾਈ, ਆਪ ਕੀਤੀ ਹੈ। ਇਹ ਵੀ ਆਪਾਂ ਗੁੰਮ ਲਾਈ ਹੈ ਜੀ। ਆ ਦੇਖ ਸਕਦੇ ਹੋ, ਬਿਲਕੁਲ ਨਹੀਂ ਪਤਾ ਲੱਗਦਾ, ਫਿਨਿਸ਼ਿੰਗ ਬਹੁਤ ਸੋਹਣੀ ਆਈ ਹੈ। ਤੁਸੀਂ ਕਮੈਂਟ ਕਰਕੇ ਵੀ ਜਰੂਰ ਦੱਸਿਓ ਵੀ ਕਿਸ ਤਰ੍ਹਾਂ ਦੀ ਲੱਗੀ ਆ। ਆਪਣਾ ਜੀ ਬਾਜੂ ਦਾ ਕੰਮ ਆ ਦੇਖੋ ਜੀ, ਫਿਨਿਸ਼ਿੰਗ ਬਹੁਤ ਸੋਹਣੀ ਆਈ ਹੈ। ਉਸ ਤੋਂ ਪਿੱਛੋਂ ਆਪਾਂ ਦੋ ਸੂਟ ਹੋਰ ਤਿਆਰ ਕਰੇ ਨੇ। ਇਹ ਹੈਗਾ ਜੀ ਬਿਲਕੁਲ ਸਿੰਪਲ, ਚਲੋ ਤੁਹਾਨੂੰ ਮਾੜਾ ਜਿਹਾ ਦਿਖਾ ਦਿੰਨੇ ਆਪਾਂ। ਆ ਲਓ ਜੀ, ਇਹ ਸ਼ਰਟ ਹੈ ਜੀ, ਆ ਇਹਦੇ ਨਾਲ ਬਾਟਮ। ਇਹ ਆਪਾਂ ਸਿੰਪਲ ਤਿਆਰ ਕੀਤੇ ਨੇ। ਕਮੈਂਟ ਕਰਕੇ ਸਾਨੂੰ ਜਰੂਰ ਦੱਸਿਓ ਵੀ ਸਾਡੇ ਜਿਹੜੇ ਆਪਾਂ ਦੋ ਸੂਟ ਤਿਆਰ ਕੀਤੇ ਨੇ ਵੀ ਤੁਹਾਨੂੰ ਕਿਸ ਤਰ੍ਹਾਂ ਦੇ ਲੱਗੇ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ। ਓਕੇ ਜੀ, ਬਾਏ, ਸਤਿ ਸ਼੍ਰੀ ਅਕਾਲ।